ਜੇ ਜੋ ਸਾਧ ਪੈਲਗਾਮ ਦੇ ਵਿੱਚ ਜੋ ਕੁਝ ਹੋਇਆ ਉਹ ਕੀ ਕੀ ਬਹੁਤ ਹੀ ਬਹੁਤ ਹੀ ਕਹਿ ਮਕਬੂਲ ਕਾਰਨਾਮਾ ਕੀਤਾ ਆਤਵਾਦੀਆਂ ਨੇ ਸਾਡ ਉੱਥੋਂ ਦੀਆਂ ਫੋਟੋਆਂ ਵੇਖ ਕੇ ਜੋ ਕਿ ਵੀਡੀਓ ਆ ਰਹੀਆਂ ਉੱਥੋਂ ਉਹਨਾਂ ਨੂੰ ਦੇਖ ਕੇ ਮਤਲਬ ਆਪਾਂ ਨੂੰ ਲੱਗਦਾ ਕਿ ਜਾਰੇ ਇਨਸਾਨ ਇਦਾਂ ਦੇ ਕੰਮ ਨਹੀਂ ਕਰ ਸਕਦੇ ਇਹ ਸ਼ੈਤਾਨ ਹੀ ਇਦਾਂ ਦੇ ਕੰਮ ਕਰ ਸਕਦਾ ਬਹੁਤ ਮਾਰੀ ਦੁਖਦਾਈ ਘਟਨਾ ਹੋਈ ਹੈ ਔਰ ਕਈ ਬਿੱਤੇ ਨਵੇਂ ਵਿਆਹ ਜੋੜੇ ਪੈਲਗਮ ਜਿਹੜਾ ਇੰਡੀਆ ਦਾ ਜੇ ਕਹਾ ਜਾਵੇ ਤੇ ਸਵਿਟਜ਼ਰਲੈਂਡ ਹੈ ਉਹ ਇੰਡੀਆ ਦਾ ਬਹੁਤ ਹੀ ਬਿੱਤਨ ਤੇ ਸੋਹਣਾ ਏਰੀਆ ਉਹਦੇ ਵੀ ਪਹਿਲੀ ਵਾਰ ਹੋਇਆ ਕਿ ਮੇਰਾ خیال ਇਤਿਹਾਸ ਦੇ ਵਿੱਚ ਦੇਸ਼ ਦੇ ਇਤਿਹਾਸ ਦੇ ਵਿੱਚ ਕਦੇ ਵੀ ਪਹਿਲਗਾਮ ਦੇ ਵਿੱਚ ਕੋਈ ਕਟਰਾ ਨਹੀਂ ਹੋਈ ਉਹ ਏਰੀਆ ਪੀਸਫੁਲ ਸੀਗਾ ਬਹੁਤ ਵਧੀਆ ਸੀ ਫਸਟ ਟਾਈਮ ਤੇ ਕਟਰਾ ਹੋਈ ਕਦੀ ਨਾ ਕਟਰਾ ਹੋ ਕਰਕੇ ਸਕਿਉਰਟੀ ਦੇ ਪ੍ਰਬੰਧ ਵੀ ਜਿਹੜੇ ਉੱਤੇ ਲੱਗਦਾ ਘੱਟ ਸੀਗੇ ਪਰ ਜੋ ਵੀ ਹੋਇਆ ਸਰ ਮਨੁੱਖਤਾ ਦਾ ਜਿਸ ਸਤੰਗ ਦੇ ਨਾਲ ਉੱਥੇ ਕਤਲ ਕੀਤਾ ਗਿਆ ਮੈਂ ਉਹਦੀ ਨਿੰਦਾ ਕਰਦਾ ਤੇ ਜਿਹੜੇ ਬੰਦਿਆਂ ਨੇ ਕੀਤਾ ਮੈਂ ਵੀ ਮੰਗ ਕਰਦਾ ਕਿ ਉਹਨਾਂ ਨੂੰ ਸਖਤ ਸਜ਼ਾਵਾ ਜਿਹੜੀਆਂ ਮਿਲਣੇ ਚਾਹੀਦਿਆਂ ਉਹ ਜਿਹੜੇ ਸਾਡੇ ਫੌਜ ਦੇ ਜਵਾਨ ਨੇ ਜਿਹੜੇ ਸਿਦਨਗਰ ਦੇ ਵਿੱਚ ਡਿਊਟੀ ਕਰਦੇ ਮੈਨੂੰ ਲਾਜ਼ਮੀ ਆਪਣੇ ਜਵਾਨਾਂ ਦੇ ਉੱਤੇ ਵਿਸ਼ਵਾਸ ਹੈ ਕਿ ਉਹ ਜਲਦੀ ਜਿਹੜਾ ਜਿਹਨਾਂ ਲੋਕਾਂ ਨੇ ਇਹ ਕੰਮ ਕੀਤਾ ਉਹਨਾਂ ਨੂੰ ਸਜ਼ਾ ਦੇ ਦੇਣਗੇ ਕਿਉਂਕਿ ਸਾਡੀ ਫੌਜ ਇਸ ਚੀਜ਼ ਦੇ ਕਾਬਿਲ ਹੈ ਸਾਡੇ ਉੱਥੇ ਜਵਾਨ ਪੈਦਾ ਮਿਲਟਰੀ ਫੋਰਸ ਜਿਹੜੀ ਹੈ ਉਹ ਇਸ ਚੀਜ਼ ਦੇ ਕਾਬਿਲ ਨੇ ਕਿ ਉਹ ਇਹਨਾਂ ਨੂੰ ਕਿਤੇ ਭੱਜਣ ਨਹੀਂ ਦੇਣਗੇ ਤੁਸੀਂ ਦੇਖੋ ਕੀ ਵਰਦਾ ਮਤਲਬ ਇਹ ਲੋਕ ਕਿਤੇ ਵੀ ਦੇਸ਼ ਦੇ ਕੇ ਵੀ ਸੱਚ ਜਿੱਥੇ ਮਨੁੱਖਤਾ ਦਾ ਕਾਹਨ ਕਰਦੇ ਨਾਲ ਲੋਕਾਂ ਨੂੰ ਕੋਈ ਵੀ ਕੋਈ ਵੀ ਵੱਧ ਤੋਂ ਵੱਧ ਜਿਹੜੀ ਸਜ਼ਾ ਜਿਹੜੀ ਉਹ ਮਿਲਣੀ ਚਾਹੀਦੀ ਹੈ ਜਿਹੜੀ ਮਨੁੱਖਤਾ ਦਾ ਕਤਲ ਕਰਦਾ ਉਹਨੂੰ ਸ਼ਰਿਆਮੇ ਸਜ਼ਾ ਮਿਲਣੀ ਚਾਹੀਦੀ ਹੈ ਕਿ ਜਦ ਇਹ ਇੱਕ ਗੱਲ ਥੋੜੀ ਹੈ ਕਿ ਲੋਕ ਸੈਦ ਕਰਨਗੇ ਆਪਣੇ ਵਿਆਹ ਕਲਾ ਕੇ 7 ਦਿਨ ਬਾਅਦ ਇੱਕ ਲੈਫਟੀਨੈਂਟ ਜਿਆਦਾ ਉਹਦੇ ਉੱਤੇ ਕਤਲ ਹੋਇਆ ਉਹਦੇ ਫੋਟੋ ਵੀ ਵਿਖਿਆ ਜਾਂਦੀ ਹੈ ਸੋ ਮੈਂ ਇਹਦੀ ਦਿੰਦਾ ਕਰਦਾ ਉਹ ਮੇਦੂ ਮਾਨ ਆਪਣੇ ਦੇਸ਼ ਦੀ ਫੌਜ ਦੇ ਉੱਤੇ ਤੇ ਉਹ ਜਲਦੀ ਜੂਦ ਇਹਨਾਂ ਦੇ ਉੱਤੇ ਕਾਰਵਾਈ ਕਰ ਪੰਜਾਬ ਦੇ ਵਿੱਚ ਕਰਨ ਕੀਤੇ ਜਾ ਰਹੇ ਹਮਨੇ ਤੋਂ ਬਾਅਦ ਹਾਈਲਰਟ ਹੈ ਸੀਐਮ ਸਾਹਿਬ ਨੂੰ ਮੀਟਿੰਗ ਨਹੀਂ ਨਹੀਂ ਅੱਜ ਮੀਟਿੰਗ ਕੀਤੀ ਹੈ ਸੀਐਮ ਸਾਹਿਬ ਨੇ ਅਸੀਂ ਲਲਟਿਆਂ ਕਿਉਂਕਿ ਅਸੀਂ ਬਾਰਡਰ ਤੇ ਆ ਕਿਉਂਕਿ ਜੇ ਜੰਮੂ ਕਸ਼ਮੀਰ ਤੇ ਕੋਈ ਟਟਰਾ ਹੁੰਦੀ ਹੈ ਤੇ ਸਾਡੇ ਤੇ ਵੀ ਉਹਦਾ ਅਸਰ ਪੈਂਦਾ ਅਸੀਂ ਬਾਰਡਰ ਤੇ ਆ ਬਿਲਕੁਲ ਪਾਕਿਸਤਾਨ ਦੇ ਨਾਲ ਹੈ ਉੱਥੇ ਵੀ ਉਸੇ ਗੱਲ ਦਾ ਫਾਇਦਾ ਠਾਜਦੇ ਆ ਕਿ ਪਾਕਿਸਤਾਨ ਚੋਂ ਆ ਕੇ ਇਦਾਂ ਦਾ ਕੰਮ ਕਰ ਦਿੰਦੇ ਸੋ ਆਪਾਂ ਲਲਟਿਆਂ ਪੂਰਾ ਆਪਾਂ ਕੋਈ ਪੰਜਾਬ ਦੇ ਵਿੱਚ ਜਿਹੜਾ ਇਦਾਂ ਦੀ ਕੋ ਕਟਰਾ ਕਰੂਗਾ ਉਹਨਾਂ ਡਟ ਕੇ ਲੜਾਈ ਲੜਦੇ ਮੂਡ 'ਚ ਆ ਸਾਡੀ ਫੋਰਸਿਸ ਪੰਜਾਬ ਪੁਲਿਸ ਸਾਡੀਆਂ ਸਾਰੀਆਂ ਏਜੰਸੀਆਂ ਜਿਹੜੀਆਂ ਉੱਚ ਕੰਨੀਆਂ ਨੇ ਇਹ ਪੰਜਾਬ ਦੀ ਧਰਤੀ ਤੇ ਕੋਈ ਇਦਾਂ ਦਾ ਕੰਮ ਨਾ ਕਰੇ ਉਹ ਦਿੱਦਾਂ ਦਾ ਕੰਮ ਨਹੀਂ ਹੁੰਦਿਆਂਗੇ ਭਾਜੋ ਬੱਜੋ ਮੀਟਿੰਗ ਵਿੱਚ ਕੋ ਫੈਸਲਾ ਲਿਆ ਗਿਆ ਸੀ ਮੀਟਿੰਗ ਤੇ ਫੈਸਲਾ ਹੀ ਲਿਆ ਗਿਆ ਕਿ ਹਾਲ ਪੰਜਾਬ ਦੇ ਜਿਹੜਾ شہری ਆ ਪੰਜਾਬ ਦਾ ਜਿਹੜਾ ਵੀ ਨਾਗਰਿਕ ਆ ਉਹਦੀ ਜਾਨ ਮਾਲ ਦੀ ਰਾਖੀ ਕਰਨੀ ਉਹਦੀ ਸੁਰੱਖਿਆ ਕਰਨੀ ਸਾਡੀ ਡਿਊਟੀ ਆ ਅਫਸਰਾਂ ਨੂੰ ਸੀਐਮ ਸਾਹਿਬ ਨੇ ਅਦੇਸਨ ਕੀਤੀ ਮਤਲਬ ਚਾਰ ਸਵੇਰੇ ਕਾ ਰੱਖੋ ਆਰਾਮ ਦਿਨ ਡਿਊਟੀ ਕਰੋ ਇਹ ਵੀ ਬੱਦੇ ਦੀ ਜਾਨਵਾਲ ਦੀ ਰਾਖੀ ਕਰਦੇ ਜੋ ਜੀ ਸਾਧ ਪਹਿਲਗਾਮ ਦੇ ਵਿੱਚ ਜੋ ਕੁਝ ਹੋਇਆ ਉਹ ਕੀ ਕੀ ਬਹੁਤ ਹੀ ਬਹੁਤ ਹੀ ਕਹਿਰ ਮਹਬੂਤ ਕਾਰਨਾਮਾ ਕੀਤਾ ਆਤਵਾਦੀਆਂ ਨੇ ਸਾਧ ਉੱਤੋਂ ਦੀਆਂ ਫੋਟੋਆਂ ਵੇਖ ਕੇ ਜੋ ਕੁਸ ਵੀਡੀਓ ਆ ਰਹੀਆਂ ਉੱਥੋਂ ਉਹਨਾਂ ਨੂੰ ਦੇਖ ਕੇ ਮਤਲਬ ਆਪਾਂ ਨੂੰ ਲੱਗਦਾ ਕਿ ਜਾਰੇ ਇਨਸਾਨ ਇਦਾਂ ਦੇ ਕੰਮ ਨਹੀਂ ਕਰ ਸਕਦੇ ਤੇ ਸ਼ੈਤਾਨ ਹੀ ਇਦਾਂ ਦੇ ਕੰਮ ਕਰ ਸਕਦਾ ਬਹੁਤ ਮਾਰੀ ਦੁਖਦਾਈ ਘਟਨਾ ਹੋਈ ਹੈ ਔਰ ਕਈ ਬਿੱਤੇ ਨਵੇਂ ਵਿਆਹ ਜੋੜੇ ਪੈਲਗਮ ਜਿਹੜਾ ਇੰਡੀਆ ਦਾ ਜੇ ਕਹਾ ਜਾਵੇ ਤੇ ਸਵਿਟਜ਼ਰਲੈਂਡ ਹੈ ਉਹ ਇੰਡੀਆ ਦਾ ਬਹੁਤ ਹੀ ਬਿੱਤਨ ਤੇ ਸੋਹਣਾ ਏਰੀਆ ਹੈ ਉਦੇ ਵੀ ਪਹਿਲੀ ਵਾਰ ਹੋਇਆ ਕਿ ਮੇਰਾ خیال ਲਿਆ ਇਤਿਹਾਸ ਦੇ ਵਿੱਚ ਦੇਖਦੇ ਇਤਿਹਾਸ ਦੇ ਵਿੱਚ ਕਦੇ ਵੀ ਪਹਿਲਗਾਮ ਦੇ ਵਿੱਚ ਕੋਈ ਕਟਰਾ ਨਹੀਂ ਹੋਈ ਬੜਾ ਏਰੀਆ ਪੀਸਫੁਲ ਸੀਗਾ ਬਹੁਤ ਵਧੀਆ ਸੀ ਫਸਟ ਟਾਈਮ ਤੇ ਕਟਰਾ ਹੋਈ ਕਦੀ ਨਾ ਕਟਰਾ ਹੋ ਕਰਕੇ ਸਕਿਉਰਟੀ ਦੇ ਪ੍ਰਬੰਧ ਵੀ ਜਿਹੜੇ ਉੱਤੇ ਲੱਗਦਾ ਘੱਟ ਸੀਗੇ ਪਰ ਜੋ ਵੀ ਹੋਇਆ ਸਰ ਮਨੁੱਖਤਾ ਦਾ ਜਿਸ ਸਤੰਗ ਦੇ ਨਾਲ ਉੱਥੇ ਕਤਲ ਕੀਤਾ ਗਿਆ ਮੈਂ ਉਹਦੀ ਨਿੰਦਾ ਕਰਦਾ ਔਰ ਜਿਹੜੇ ਬੰਦਿਆਂ ਨੇ ਕੀਤਾ ਮੈਂ ਵੀ ਮੰਗ ਕਰਦਾ ਕਿ ਉਹਨਾਂ ਨੂੰ ਸਖਤ ਸਜ਼ਾਾਂਵਾਂ ਜਿਹੜੀਆਂ ਮਿਲਣੀਆਂ ਚਾਹੀਦੀਆਂ ਉਹ ਜਿਹੜੇ ਸਾਡੇ ਫੌਜ ਦੇ ਜਵਾਨ ਨੇ ਜਿਹੜੇ ਸਿਦ ਨਗਰ ਦੇ ਵਿੱਚ ਡਿਊਟੀ ਕਰਦੇ ਮੈਨੂੰ ਲਾਜ਼ਮੀ ਆਪਣੇ ਜਵਾਨਾਂ ਦੇ ਉੱਤੇ ਵਿਸ਼ਵਾਸ ਹੈ ਕਿ ਉਹ ਜਲਦੀ ਜਿਹੜਾ ਜਿਹਨਾਂ ਲੋਕਾਂ ਨੇ ਇਹ ਕੰਮ ਕੀਤਾ ਉਹਨਾਂ ਨੂੰ ਸਜ਼ਾ ਦੇ ਦੇਣਗੇ ਕਿਉਂਕਿ ਸਾਡੀ ਫੌਜ ਇਸ ਚੀਜ਼ ਦੇ ਕਾਬਿਲ ਹੈ ਸਾਡੇ ਉਥੇ ਜਵਾਨ ਪੈਦਾ ਮਿਲਟਰੀ ਫੋਰਸ ਜਿਹੜੀ ਆ ਉਹ ਇਸ ਚੀਜ਼ ਦੇ ਕਾਬਿਲ ਨੇ ਕਿ ਉਹ ਇਹਨਾਂ ਨੂੰ ਕਿਤੇ ਭੱਜਣ ਨਹੀਂ ਦੇਣਗੇ ਤੁਸੀਂ ਦੇਖੋ ਕੀ ਵਰਦਾ ਬਤਲ ਇਹ ਲੋਕ ਕਿਤੇ ਵੀ ਦੇਸ਼ ਦੇ ਕੇ ਵੀ ਸੱਚ ਜਿੱਥੇ ਮਨੁੱਖਤਾ ਦਾ ਕਤਲ ਕਰਦੇ ਨਾਲ ਲੋਕਾਂ ਨੂੰ ਕੋਈ ਵੀ ਕੋਈ ਵੀ ਵੱਧ ਤੋਂ ਵੱਧ ਜਿਹੜੀ ਸਜ਼ਾ ਜਿਹੜੀ ਉਹ ਮਿਲਣੀ ਚਾਹੀਦੀ ਹੈ ਜਿਹੜੀ ਮਨੁੱਖਤਾ ਦਾ ਕਤਲ ਕਰਦਾ ਉਹਨੂੰ ਸ਼ਰਿਆਮੇ ਸਜ਼ਾ ਮਿਲਣੀ ਚਾਹੀਦੀ ਹੈ ਇਹ ਯਾ ਇਹ ਕੋ ਗੱਲ ਥੋੜੀ ਆ ਕਿ ਲੋਕ ਸੈਰ ਕਰਨਗੇ ਯਾਰ ਆਪਣੇ ਵਿਆਹ ਕਰਾ ਕੇ 7 ਦਿਨ ਬਾਅਦ ਇੱਕ ਲੈਫਟੀਨੈਂਟ ਵਿਜਾਦਾ ਉਹਦਾ ਉੱਤੇ ਕਤਲ ਹੋਇਆ ਉਹਦੇ ਫੋਟੋ ਦੀ ਵਿਖਿਆ ਜਾਂਦੀ ਸੋ ਮੈਂ ਇਹਦੀ ਨਿੰਦਾ ਕਰਦਾ ਉਹ ਮਿਲੂ ਮਾਂ ਨੇ ਆਪਣੇ ਦੇਸ਼ ਦੀ ਫੌਜ ਦੇ ਉੱਤੇ ਕਿ ਉਹ ਜਲਦੀ ਜੂਰ ਇਹਨਾਂ ਦੇ ਉੱਤੇ ਕਾਰਵਾਈ ਕਰ ਪੰਜਾਬ ਦੇ ਵਿੱਚ ਬਣ ਕੀਤੇ ਜਾ ਰਹੇ ਹਮਨੇ ਤੋਂ ਬਾਅਦ ਹਾਈਲਾਈਟ ਹੈ ਸੀਐਮ ਸਾਹਿਬ ਨਾਲ ਮੀਟਿੰਗ ਨਹੀਂ ਨਹੀਂ ਅੱਜ ਮੀਟਿੰਗ ਕੀਤੀ ਹੈ ਸੀਐਮ ਸਾਹਿਬ ਨਾਲ ਅਸੀਂ ਲੰਟੇ ਹਾਂ ਕਿਉਂਕਿ ਅਸੀਂ ਬਾਰਡਰ ਤੇ ਆ ਕਿਉਂਕਿ ਜੇ ਜੰਮੂ ਕਸ਼ਮੀਰ ਤੇ ਕੋਈ ਟਟਰਾ ਹੁੰਦੀ ਆ ਤੇ ਸਾਡੇ ਤੇ ਵੀ ਉਹਦਾ ਅਸਰ ਪੈਂਦਾ ਅਸੀਂ ਬਾਰਡਰ ਤੇ ਆ ਬਿਲਕੁਲ ਪਾਕਿਸਤਾਨ ਦੇ ਨਾਲ ਆ ਉੱਥੇ ਵੀ ਉਹ ਇਸੇ ਗੱਲ ਦਾ ਫਾਇਦਾ ਠਾਜਦੇ ਆ ਕਿ ਪਾਕਿਸਤਾਨ ਚ ਆ ਕੇ ਇਦਾਂ ਦਾ ਕੰਮ ਕਰ ਦਿੰਦੇ ਸੋ ਆਪਾਂ ਲਲਟਿਆ ਪੂਰਾ ਆਪਾਂ ਕੋਈ ਪੰਜਾਬ ਦੇ ਵਿੱਚ ਜਿਹੜਾ ਇਦਾਂ ਦੀ ਕੋਈ ਕਟਰਾ ਕਰੂਗਾ ਉਹਨਾਂ ਡਟ ਕੇ ਲੜਾਈ ਲੜਦੇ ਮੂਡ ਚ ਆ ਸਾਡੀ ਫੋਰਸਿਸ ਪੰਜਾਬ ਪੁਲਿਸ ਸਾਡੀਆਂ ਸਾਰੀਆਂ ਏਜੰਸੀਆਂ ਜਿਹੜੀਆਂ ਉਹ ਚੱਕਣੀਆਂ ਨੇ ਕਿ ਪੰਜਾਬ ਦੀ ਧਰਤੀ ਤੇ ਕੋਈ ਇਦਾਂ ਦਾ ਕੰਮ ਨਾ ਕਰੇ ਉਹ ਇਦਾਂ ਦਾ ਕੰਮ ਨਹੀਂ ਹੋਣ ਦਿਆਂਗੇ ਭਾਉ ਜੋ ਮੀਟਿੰਗ ਵਿੱਚ ਕੋਈ ਫੈਸਲਾ ਨਹੀਂ ਆ ਗਿਆ ਮੀਟਿੰਗ ਤੇ ਫੈਸਲਾ ਹੀ ਲਿਆ ਗਿਆ ਕਿ ਹਰ ਪੰਜਾਬ ਦੇ ਜਿਹੜਾ شہری ਆ ਪੰਜਾਬ ਦਾ ਜਿਹੜਾ ਵੀ ਨਾਗਰਿਕ ਆ ਉਹਦੀ ਜਾਨ ਮਾਲ ਦੀ ਰਾਖੀ ਕਰਨੀ ਉਹਦੀ ਸੁਰੱਖਿਆ ਕਰਨੀ ਸਾਡੀ ਡਿਊਟੀ ਆ ਅਫਸਰਾਂ ਨੂੰ ਸੀਐਮ ਸਾਹਿਬ ਨੇ ਹਦਾਇਤਾਂ ਕੀਤੀ ਕਿ ਬੰਦੇ ਚਾਰ ਸਵੇਰੇ ਕਿਹਾ ਰੱਖੋ ਆਜ਼ਾਦ ਦਿਨ ਡਿਊਟੀ ਕਰੋ ਇਹ ਵੀ ਬੰਦੇ ਦੀ ਜਾਨ ਮਾਲ ਦੀ ਰਾਖੀ